ਹਰਿਆਣਾ ਪੁਲਿਸ ਵੱਲੋਂ ਇਹਨਾਂ ਕਿਸਾਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ ਜਾ ਰਿਹਾ।
ਉਹ ਪੰਜਾਬ 'ਚ ਆ, ਤੁਸੀਂ ਪੰਜਾਬ 'ਚ ਆ, ਤੁਸੀਂ ਪੰਜਾਬ 'ਚ ਆ।
हमारे पास लिस्ट आई है, उसके हिसाब से पहचान करेंगे, उसके बाद परमिशन चेक करेंगे, सारे काम करेंगे, फिर जाने।
जाने दो हमको, ਡੁੱਬ ਕੇ ਮਰ ਜਾਓ ਉਧਰ। ਜਾਣੇ ਦੋ ਹੁਣ, ਜਾਣੇ ਦੋ, ਡੁੱਬ ਕੇ ਮਰ ਜਾਓ।
ਮੰਗਦੇ ਕੀ ਆ ਤੁਹਾਡੇ ਤੋਂ, ਮੰਗਦੇ ਕੀ ਆ?
ਇਹ ਸਾਡਾ ਖੂਨ ਮੰਗਦੇ ਆ ਜੀ, ਇਹ ਪੰਜਾਬ ਨੂੰ ਮਾਰਨਾ ਚਾਹੁੰਦੀ ਹੈ ਸਰਕਾਰ ਇਹ।
जिनको यहाँ तक आने की परमिशन दिखाइए, अपनी आइडेंटिफिकेशन कराइए, हम जाने देंगे।
क्या आपको परमिशन मिल गई है कि इनको आगे जाने दिया जाए?
परमिशन नहीं है।
ये दिखाएंगे ना परमिशन तो हमें।
अगर ये आधार कार्ड दिखा तो आप आगे जाने देंगे?
नहीं, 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 परमिशन।
ਪੈਦਲ ਨੂੰ ਨਹੀਂ ਜਾਣਦੇ, ਬਹੁਤ ਧੱਕਾ ਕਰਨ ਡਈ ਗੰਦੀਆਂ ਸਰਕਾਰਾਂ ਇਹੋ ਜਿਹੀਆਂ ਅਸੀਂ ਜਿਹੜੀਆਂ ਬਣਾ ਬੈਠੇ ਆ।
ਸਾਡੀ ਪਹਿਲਾਂ ਪਛਾਣ ਕਰਾਓ, ਅਖੇ ਪਛਾਣ ਤੇ ਪਛਾਣ ਕਰਾ ਲਿਆ, ਫਿਰ ਲੰਘਾ ਦੇਣਗੇ ਇਹ।
यार, मैं निकाल लूंगा इसको अंदर, फायदा है कुछ? आप बाहर रखो इसको, बाहर रखो।
ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਬਿਲਕੁਲ ਹਰਿਆਣਾ ਦੇ ਬਾਰਡਰ ਤੇ ਪਹੁੰਚੇ ਹਾਂ। ਦੂਸਰੇ ਪਾਸੇ ਤੁਹਾਨੂੰ ਇਧਰਲੇ ਪਾਸੇ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਇੱਥੇ ਪਹੁੰਚੇ ਨੇ। ਵੱਡੀ ਗਿਣਤੀ ਨਹੀਂ, ਇੱਥੇ ਆਪਾਂ ਕਹਿ ਸਕਦੇ, ਇੱਥੇ ਇਹ ਜ਼ਰੂਰ ਕਹਿ ਸਕਦੇ ਹਾਂ ਕਿ 101 ਕਿਸਾਨਾਂ ਦਾ ਪਹਿਲਾ ਜਥਾ ਹੈ ਜਿਹੜਾ ਉਹ ਦਿੱਲੀ ਵੱਲ ਨੂੰ ਕੂਚ ਕਰਨ ਵਾਸਤੇ ਅੱਗੇ ਵੱਧ ਚੁੱਕਿਆ ਹੈ। ਤਾਂ ਜਿਹੜੇ ਕਿਸਾਨ ਨੇ ਉਹ ਹਰਿਆਣਾ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰ ਰਹੇ ਨੇ, ਤਾਂ ਦੂਸਰੇ ਪਾਸੇ ਹਰਿਆਣਾ ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਜਿਹੜੇ ਪੈਰਾਮਿਲਟਰੀ ਫੋਰਸ ਦੇ ਜਵਾਨ ਤੈਨਾਤ ਕੀਤੇ ਹੋਏ ਨੇ, ਉਹਨਾਂ ਵੱਲੋਂ ਕਿਸਾਨ ਵੀਰਾਂ ਨੂੰ ਜਿਹੜੀਆਂ ਹਦਾਇਤਾਂ ਕੀਤੀਆਂ ਜਾ ਰਹੀਆਂ ਨੇ, ਤੇ ਖਾਸ ਤੌਰ ਤੇ ਮੀਡੀਆ ਕਰਮੀਆਂ ਨੂੰ, ਮੀਡੀਆ ਕਰਮਚਾਰੀਆਂ ਨੂੰ ਕਿਸਾਨਾਂ ਤੋਂ ਦੂਰੀ ਬਣਾਈ ਰੱਖਣ ਵਾਸਤੇ ਇਹ ਅਪੀਲ ਕੀਤੀ ਜਾ ਰਹੀ ਹੈ, ਇਹ ਅਨਾਉਂਸਮੈਂਟ ਕੀਤੀ ਜਾ ਰਹੀ ਹੈ। ਤੇ ਜਿਹੜੇ ਕਿਸਾਨ ਨੇ, 101 ਕਿਸਾਨਾਂ ਦਾ ਜਿਹੜਾ ਜਥਾ ਆ, ਮਰਜੀਵੜੇ ਕਿਸਾਨਾਂ ਦੇ ਜਥੇ ਦੇ ਰੂਪ ਦੇ ਵਿੱਚ ਅੱਗੇ ਵਧਣ ਵਾਸਤੇ ਜਾਂ ਹਰਿਆਣਾ ਹੁੰਦਿਆਂ ਹੋਇਆਂ ਦਿੱਲੀ ਪਹੁੰਚਣ ਵਾਸਤੇ ਜਿਹੜਾ 101 ਕਿਸਾਨਾਂ ਦਾ ਜਥਾ ਹੈ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਹੈ। ਤਾਂ ਦੂਸਰੇ ਪਾਸੇ ਜਿਹੜੇ ਪੈਰਾਮਿਲਟਰੀ ਫੋਰਸ ਦੇ ਜਵਾਨ ਨੇ ਉਹ, ਹਰਿਆਣਾ ਪੁਲਿਸ ਦੀ ਗੱਲ ਕਰ ਲਈਏ, ਹਰਿਆਣਾ ਪੁਲਿਸ ਵੱਲੋਂ ਇਹਨਾਂ ਕਿਸਾਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ ਜਾ ਰਿਹਾ ਹੈ। ਤੇ ਦੇਖ ਸਕਦੇ ਹੋ ਕਿ 101 ਕਿਸਾਨਾਂ ਦਾ ਜਿਹੜਾ ਜਥਾ ਹੈ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਹੈ। ਮਾਨਯੋਗ ਸੁਪਰੀਮ ਕੋਰਟ ਦੇ ਆਰਡਰਸ ਦੇ ਮੁਤਾਬਿਕ ਜਾਂ ਮਾਨਯੋਗ ਸੁਪਰੀਮ ਕੋਰਟ ਦੇ ਕਹਿਣ ਦੇ ਮੁਤਾਬਕ ਜਿਹੜੇ ਪੰਜਾਬ ਦੇ ਕਿਸਾਨ ਨੇ ਵਾਇਆ ਹਰਿਆਣਾ ਹੁੰਦਿਆਂ ਹੋਇਆ ਦਿੱਲੀ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਇੱਧਰ ਜਿਹੜੇ ਪੈਰਾਮਿਲਟਰੀ ਫੋਰਸ ਦੇ ਜਵਾਨ ਨੇ ਵੱਡੀ ਗਿਣਤੀ ਦੇ ਵਿੱਚ ਉਹ ਤੈਨਾਤ ਕੀਤੇ ਹੋਏ ਨੇ, ਉਹ ਕਿਸਾਨਾਂ ਨੂੰ ਅੱਗੇ ਨਹੀਂ ਵਧਣ ਦੇ ਰਹੇ। ਬਿਲਕੁਲ ਬਿਲਕੁਲ ਜੀ, ਇਹ ਜਿਹੜੇ ਕਿਸਾਨ ਨੇ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਇੱਧਰਲੇ ਪਾਸੇ ਪੰਜਾਬ ਦੇ ਕਿਸਾਨ ਨੇ ਤਾਂ ਦੂਸਰੇ ਪਾਸੇ ਹਰਿਆਣਾ ਪੁਲਿਸ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਪੈਦਲ ਵੀ ਨਹੀਂ ਅੱਗੇ ਜਾਣ ਦਿੱਤਾ ਜਾ ਰਿਹਾ।
ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ, ਜਿੱਥੇ ਕਿਸਾਨ 101 ਕਿਸਾਨਾਂ ਦਾ ਜਥਾ ਹੈ ਜਿਹੜਾ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਹੈ। ਕਿਸਾਨਾਂ ਨੂੰ ਪੈਦਲ ਵੀ ਹਰਿਆਣਾ ਪੁਲਿਸ ਵੱਲੋਂ ਜਾਂ ਪੈਰਾਮਿਲਟਰੀ ਦੇ ਫੋਰਸ ਦੇ ਜਵਾਨ ਨੇ, ਉਹ ਦੇਖ ਸਕਦੇ ਹੋ ਉੱਪਰ ਕਿਸ ਤਰੀਕੇ ਦੇ ਨਾਲ ਖੜੇ ਹੋਏ ਨੇ। ਇਹ ਕਿਸਾਨਾਂ ਨੂੰ ਪੈਦਲ ਵੀ ਨਹੀਂ ਅੱਗੇ ਜਾਣ ਦੇ ਰਹੇ। ਤਾਂ ਮਾਣਯੋਗ ਸੁਪਰੀਮ ਕੋਰਟ ਦੇ ਕਹਿਣ ਮੁਤਾਬਕ ਜਾਂ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਤੇ ਕਿਸਾਨ ਜਿਹੜੇ ਨੇ ਉਹ ਪੈਦਲ ਦੇਸ਼ ਦੀ ਰਾਜਧਾਨੀ ਤੱਕ ਜਾਣਾ ਚਾਹੁੰਦੇ ਨੇ, ਪਰ ਹਰਿਆਣਾ ਪ੍ਰਸ਼ਾਸਨ ਵੱਲੋਂ, ਹਰਿਆਣਾ ਪੁਲਿਸ ਵੱਲੋਂ ਕਿਸਾਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ। ਤੇ 101 ਕਿਸਾਨਾਂ ਦਾ ਜਥਾ ਦੇਖ ਸਕਦੇ ਹੋ, 101 ਕਿਸਾਨ ਮਰਜੀਵੜੇ ਜਥੇ ਦੇ ਰੂਪ ਦੇ ਵਿੱਚ ਦੇਸ਼ ਦੀ ਰਾਜਧਾਨੀ ਤੱਕ ਪਹੁੰਚਣਾ ਚਾਹੁੰਦੇ ਨੇ, ਪਰ ਕਿਸਾਨਾਂ ਨੂੰ ਹਰਿਆਣਾ ਪੁਲਿਸ ਪ੍ਰਸ਼ਾਸਨ ਵੱਲੋਂ ਪੈਰਾਮਿਲਟਰੀ ਫੋਰਸ ਦੇ ਜਿਹੜੇ ਜਵਾਨ ਨੇ ਦੇਖ ਸਕਦੇ ਹੋ ਉਹਨਾਂ ਵੱਲੋਂ ਹਰਿਆਣਾ ਦਾ ਜਿਹੜਾ ਜਿੱਥੇ ਸ਼ੁਰੂਆਤ ਹੁੰਦੀ ਹੈ, ਸ਼ੰਭੂ ਬਾਰਡਰ ਦੀ ਸ਼ੁਰੂਆਤ ਹੁੰਦੀ ਹੈ, ਉੱਥੇ ਕਿਸਾਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ ਜਾ ਰਿਹਾ। ਤਾਂ ਇਹ ਇੱਧਰਲੇ ਪਾਸੇ ਆਪਾਂ ਦਿਖਾ ਦਿੰਦੇ ਹਾਂ ਕਿ ਕਿਸਾਨ ਜਿਹੜੇ ਨੇ ਉਹ ਅਫਸਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਦਿਖਾ ਦਿੰਦੇ ਆ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ ਉਹ ਪੈਰਾਮਿਲਟਰੀ ਫੋਰਸ ਦੇ ਜਿਹੜੇ ਜਵਾਨ ਨੇ ਉਹਨਾਂ ਨਾਲ ਬਿਨਾਂ ਮਸ਼ੀਨਰੀ ਤੋਂ, ਬਿਨਾਂ ਟਰੈਕਟਰ ਟਰਾਲੀਆਂ ਤੋਂ ਅੱਗੇ ਜਿਹੜਾ ਦਿੱਲੀ ਜਾਣਾ ਚਾਹੁੰਦੇ ਨੇ, ਆਪਣਾ ਤਰਕ ਦੇ ਰਹੇ ਨੇ। ਤਾਂ ਇਹ ਦੇਖ ਸਕਦੇ ਹੋ ਕਿ ਜਿਹੜੇ ਵੱਖੋ ਵੱਖਰੀਆਂ ਜਥੇਬੰਦੀਆਂ ਦੇ ਕਿਸਾਨ ਨੇ ਉਹ ਸ਼ੰਭੂ ਬਾਰਡਰ ਤੇ ਪਹੁੰਚ ਚੁੱਕੇ ਨੇ। 101 ਕਿਸਾਨਾਂ ਦਾ ਜਥਾ ਹੈ ਜਿਹੜਾ ਬੀਤੇ ਸ਼ੁੱਕਰਵਾਰ ਵੀ ਕਿਸਾਨਾਂ ਨੇ ਜਾਣਾ ਸੀਗਾ। 101 ਕਿਸਾਨਾਂ ਨੇ ਨਿਹੱਥੇ ਜਾਣਾ ਸੀਗਾ ਬਿਨਾਂ ਟਰੈਕਟਰ ਟਰਾਲੀਆਂ ਤੋਂ ਜਾਂ ਬਿਨਾਂ ਸਾਧਨਾਂ ਦੀ ਗੱਲ ਕਰ ਲਈਏ, ਬਿਨਾਂ ਕਿਸੇ ਮਸ਼ੀਨਰੀ ਤੋਂ, ਟਰੈਕਟਰ ਟਰਾਲੀਆਂ ਤੋਂ ਬਿਨਾਂ ਕਿਸਾਨਾਂ ਨੇ ਅੱਗੇ ਵਧਣਾ ਸੀ ਵਾਇਆ ਹਰਿਆਣਾ ਹੁੰਦਿਆਂ ਹੋਇਆ। ਤੇ ਹੁਣ ਜਿਹੜਾ ਇਹਨਾਂ ਨੂੰ ਕਿਸਾਨਾਂ ਨੂੰ ਇਸ ਸਮੇਂ ਰੋਕ ਲਿਆ ਗਿਆ ਹੈ।
ਹਾਲਾਤਾਂ ਨੇ ਇਸ ਵੇਲੇ ਕਿਸਾਨਾਂ ਤੇ ਜਵਾਨਾਂ ਨੂੰ।
पहले आप अपनी पहचान कराइए, पहचान के बाद ऊपर से वेरीफाई करेंगे, ऊपर से क्या हो सकता है उसके बाद बात होगी। पहले पहचान कराइए और लिस्ट के मुताबिक पहचान होगी। और आपके पास अपनी आइडेंटिफाई करने के लिए कोई पहचान पत्र, आधार कार्ड होना चाहिए।
ਆ ਕੱਢੀ ਆ ਝੰਡਾ।
ਤਾਂ ਬਿਲਕੁਲ ਪਛਾਣ ਪੱਤਰ ਮੰਗੇ ਜਾ ਰਹੇ ਨੇ ਜਿਹੜੇ ਪੈਰਾਮਿਲਟਰੀ ਫੋਰਸ ਦੇ ਜਵਾਨ ਨੇ ਜਾਂ ਹਰਿਆਣਾ ਪੁਲਿਸ ਦੀ ਗੱਲ ਕਰ ਲਈਏ, ਹਰਿਆਣਾ ਪੁਲਿਸ ਜਿਹੜੀ ਇੱਥੇ ਤੈਨਾਤ ਕੀਤੀ ਹੋਈ ਹੈ, ਉਹਨਾਂ ਵੱਲੋਂ ਪਛਾਣ ਪੱਤਰ ਮੰਗੇ ਜਾ ਰਹੇ ਨੇ। ਤਾਂ ਕਿਸਾਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਬਿਲਕੁਲ ਜਿਹੜੇ ਕਿਸਾਨ ਨੇ ਇਹਨਾਂ ਨਾਲ, ਬਾਈ ਜੀ ਤੁਹਾਨੂੰ ਪੈਦਲ ਵੀ ਨਹੀਂ ਜਾਣ ਦਿੰਦੇ, ਅੱਗੇ ਜਾਣ ਨਹੀਂ ਦੇ ਰਹੇ?
ਨਹੀਂ, ਪੈਦਲ ਵੀ ਜਾਂਦੇ ਰਹੇ, ਅਸੀਂ 7 ਮਹੀਨੇ ਜਾ ਰਹੇ ਆ, ਪੈਦਲ ਵੀ ਜਾਂਦੇ ਰਹੇ, ਕੋਈ ਸਾਧਨ ਲੈ ਕੇ ਜਾ ਰਹੇ। 3 ਸਾਲ ਤੋਂ ਬੈਠੇ ਆ, ਜਿਹੜੀਆਂ ਮੰਗਾਂ ਇਹਨਾਂ ਨੇ ਮੰਨੀਆਂ ਸੀ ਉਹ ਮੰਨਣਾ ਨਹੀਂ।
ਬਿਲਕੁਲ ਬਿਲਕੁਲ, ਜਿਹੜੇ ਕਿਸਾਨ ਨੇ ਤੁਹਾਨੂੰ ਦਿਖਾ ਦਿੰਦੇ ਕਿ ਕਿਸਾਨ ਕਿਸ ਤਰੀਕੇ ਦੇ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਕਿਸਾਨਾਂ ਨੂੰ ਪੈਦਲ ਵੀ ਹਰਿਆਣਾ ਪੁਲਿਸ ਪ੍ਰਸ਼ਾਸਨ ਵੱਲੋਂ ਨਹੀਂ ਜਾਣ ਦਿੱਤਾ ਜਾ ਰਿਹਾ।
हमने 6-7 लोगों के नाम बोले हैं, किसी आदमी ने अपने नाम पहचान के लिए कोई हाथ नहीं उठाया, ना कोई अपनी पहचान करा पा रहा है।
ਉਧਰੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਵੀ ਭਾਈ ਆਪਣੇ ਪਛਾਣ ਪੱਤਰ ਦਿਖਾ ਕੇ ਤੁਸੀਂ ਜਾ ਸਕਦੇ ਹੋ, ਪਰ ਇਹ ਜਿਹੜਾ ਅੜਿੱਕਾ ਲਾਇਆ ਹੋਇਆ ਵੈਲਡਿੰਗ ਕਰਕੇ ਜਿਹੜਾ ਨੈਸ਼ਨਲ ਹਾਈਵੇ ਰੋਕਿਆ ਹੋਇਆ, ਇਹ ਸਵਾਲਾਂ ਦੇ ਘੇਰੇ ਦੇ ਵਿੱਚ ਹੈ, ਕਿਉਂਕਿ ਇੱਕ ਪਾਸੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਹੈ ਵੀ ਭਾਈ ਕਿਸਾਨ ਸ਼ਾਂਤਮਈ ਤਰੀਕੇ ਦੇ ਨਾਲ ਅੱਗੇ ਵਧ ਸਕਦੇ ਨੇ, ਪਰ ਦੂਸਰੇ ਪਾਸੇ ਜਿਹੜਾ ਮਾਹੌਲ ਆ, ਇਹ ਮਾਹੌਲ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸਾਨਾਂ ਦਾ ਜਾਂ ਕਿਸਾਨਾਂ ਦੇ ਨਾਲ ਕੇਂਦਰ ਸਰਕਾਰ ਦਾ ਵਤੀਰਾ ਕਿਹੋ ਜਿਹਾ, ਇਹ ਸੋਚਣ ਵਾਲੀ ਗੱਲ ਹੈ। ਤਾਂ ਬਿਲਕੁਲ ਪਛਾਣ ਪੱਤਰ ਵੀ ਲਿਆਏ ਹੋਏ ਨੇ ਜਿਹੜੇ ਕਿਸਾਨ, ਤਾਂ ਉਹ ਜਿਹੜੇ ਕਿਸਾਨ ਵੀਰ ਨੇ ਉਹ ਆਪਣਾ ਪਛਾਣ ਪੱਤਰ ਵੀ ਦਿਖਾ ਰਹੇ ਨੇ ਵੀ ਭਾਈ ਅਸੀਂ ਪਛਾਣ ਪੱਤਰ ਦਿਖਾ ਕੇ ਅੱਗੇ ਜਾਣਾ ਚਾਹੁੰਦੇ ਹਾਂ। ਬਿਲਕੁਲ।
अब आप हरियाणा में हो, हरियाणा प्रशासन की ड्यूटी है,
ਤਾਂ
हम आइडेंटिफाई करेंगे।
ਬਿਲਕੁਲ।
आप हरियाणा में जाओ वापस, हरियाणा
सरकार की जिम्मेवारी है।
आप पंजाब में हैं,
ਆਪ ਤੋਂ ਪੰਜਾਬ ਚ ਆ, ਤੁਸੀਂ ਪੰਜਾਬ ਚ ਆ, ਤੁਸੀਂ ਪੰਜਾਬ ਚ ਆ।
आप वेरीफाई कराइए, आप क्यों पंजाब में आए? आप पंजाब में क्यों आए?
ये आइडेंटिफाई क्यों नहीं करा रहे किसान?
ਤਾਂ ਬਿਲਕੁਲ ਇਹ ਆਇਡੈਂਟੀਫਿਕੇਸ਼ਨ ਵਾਸਤੇ ਗੱਲਬਾਤ ਕਹੀ ਜਾ ਰਹੀ ਹੈ ਤੇ ਕਿਸਾਨ ਨੇ ਜਿਹੜੇ ਇਹ ਪਹੁੰਚੇ ਨੇ, ਆਪਣਾ ਦਰਦ ਦੱਸ ਰਹੇ ਨੇ ਹਰਿਆਣਾ ਪ੍ਰਸ਼ਾਸਨ ਨੂੰ, ਹਰਿਆਣਾ ਪੁਲਿਸ ਨੂੰ, ਜਿਹੜਾ ਕਿਸਾਨ ਆਪਣੀ ਗੱਲਬਾਤ ਦੱਸ ਰਹੇ ਨੇ। ਤਾਂ ਕਿੱਲਾਂ ਦੇਖ ਸਕਦੇ ਹੋ ਕਿ ਕਿੱਲਾਂ ਕਿਸ ਤਰੀਕੇ ਦੇ ਨਾਲ ਜਿਹੜੀਆਂ ਲਗਾਈਆਂ ਹੋਈਆਂ ਨੇ ਨੈਸ਼ਨਲ ਹਾਈਵੇ ਤੇ, ਜਿਹੜੇ ਇਹ ਕਿੱਲਨੁਮਾ ਚੀਜ਼ਾਂ ਲਗਾਈਆਂ ਹੋਈਆਂ ਨੇ, ਤਿੱਖੀਆਂ ਚੀਜ਼ਾਂ ਲਗਾਈਆਂ ਹੋਈਆਂ ਨੇ, ਤਾਂ ਜੋ ਕਿਸਾਨ ਨੇ ਜਿਹੜੇ ਉਹ ਟਰੈਕਟਰ ਟਰਾਲੀਆਂ ਤੋਂ ਬਿਨਾਂ ਜਿਹੜਾ ਅੱਗੇ ਵਧ ਸਕਣ। ਪਰ ਕਿਤੇ ਨਾ ਕਿਤੇ ਜਿਹੜੀ ਆਹ ਬੈਰੀਕੇਡਿੰਗ ਕੀਤੀ ਹੋਈ ਆ ਵੈਲਡਿੰਗ ਕਰਕੇ, ਵੱਡੇ ਵੱਡੇ ਜਿਹੜੇ ਆ ਇਹ ਜਿਹੜੇ ਵੱਡੇ ਵੱਡੇ ਇੱਕ ਇਮਾਰਤਾਂ ਟਾਈਪ ਕਹਿ ਸਕਦੇ ਆ, ਜੇ ਵੱਡੇ ਵੱਡੇ ਜਿਹੜੇ ਜੰਗਲੇ ਲਾਏ ਹੋਏ ਨੇ, ਇਹਨਾਂ ਤੋਂ ਕਿਸਾਨ ਅੱਗੇ ਕਿਸ ਤਰੀਕੇ ਦੇ ਨਾਲ ਜਾ ਸਕਦੇ ਨੇ, ਇਹ ਆਪਣੇ ਆਪ ਦੇ ਵਿੱਚ ਸਵਾਲ ਹੈ। ਪਰ ਇਧਰਲੇ ਪਾਸੇ ਆਪਾਂ ਤੁਹਾਨੂੰ ਇਹ ਜ਼ਰੂਰ ਦਿਖਾ ਦਿੰਦੇ ਆ ਕਿ ਵੱਡੀਆਂ ਵੱਡੀਆਂ ਸੀਮੈਂਟ ਦੀਆਂ ਸਲੈਬਾਂ ਲਗਾਈਆਂ ਹੋਈਆਂ ਨੇ, ਇਧਰਲੇ ਪਾਸੇ ਜੰਗਲੇ ਲਗਾਏ ਹੋਏ ਨੇ, ਤਾਂ ਪੈਰਾਮਿਲਟਰੀ ਫੋਰਸ ਦੇ ਜਿਹੜੇ ਜਵਾਨ ਨੇ ਉਹ ਤੈਨਾਤ ਕੀਤੇ ਹੋਏ ਨੇ। ਤਾਂ ਇੱਧਰ 101 ਕਿਸਾਨਾਂ ਦਾ ਜਿਹੜਾ ਜਥਾ ਹੈ, ਮਰਜੀਵੜੇ ਕਿਸਾਨਾਂ ਦਾ ਜਥਾ ਹੈ, ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਹੈ। ਖਾਸ ਤੌਰ ਤੇ ਹਰਿਆਣਵੀ ਕਿਸਾਨ ਨੇ ਜਿਹੜੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਹਰਿਆਣੇ ਦਾ ਪਹਿਰਾਵਾ ਹੈ, ਪੰਜਾਬ ਹੀ ਨਹੀਂ ਬਲਕਿ ਹਰਿਆਣੇ ਦੀਆਂ ਜਥੇਬੰਦੀਆਂ ਵੀ ਕਈ ਅਜਿਹੀਆਂ ਨੇ ਜਿਹੜੀਆਂ ਅੱਗੇ ਵਧਣਾ ਚਾਹੁੰਦੀਆਂ ਨੇ, ਪਰ ਕਿਤੇ ਨਾ ਕਿਤੇ ਇਹ ਜਿਹੜੇ 101 ਕਿਸਾਨਾਂ ਦੇ ਮਰਜੀਵੜੇ ਜਥੇ ਨੂੰ ਕਿਸਾਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ। ਤਾਂ ਹਰਿਆਣਾ ਪ੍ਰਸ਼ਾਸਨ ਵੱਲੋਂ ਜਿਹੜੇ ਕਿਸਾਨ ਨੇ, ਪੈਦਲ ਕਿਸਾਨ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ 101 ਕਿਸਾਨਾਂ ਦਾ ਜਿਹੜਾ ਜਥਾ ਹੈ ਉਹ ਸ਼ੰਭੂ ਬਾਰਡਰ ਤੇ ਹੀ ਰੋਕ ਲਿਆ ਗਿਆ ਹੈ। ਤਾਂ ਕਿਸਾਨਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਜਾ ਰਹੀ ਹੈ ਜਾਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
आपके लोग आ गए इससे ज्यादा। और वो 100 लोग भी हमारे को लिस्ट के मुताबिक चाहिए, ऐसे नहीं कोई भी आगे खड़ा हो जाए भी हम आगे जाने वाले। ऊपर से आदेश तभी प्राप्त होंगे जब आप अपनी पहचान
ਕੀ ਅਸੀਂ ਤਾਂ ਇਹ 101 ਕਿਸਾਨਾਂ ਦਾ ਜਥਾ ਹੈ ਜਿਹੜਾ ਸ਼ਾਂਤਮਈ ਤਰੀਕੇ ਦੇ ਨਾਲ ਦੇਸ਼ ਦੀ ਰਾਜਧਾਨੀ ਤੱਕ ਜਾਣਾ ਚਾਹੁੰਦਾ ਹੈ, ਪਰ ਹਰਿਆਣਾ ਪ੍ਰਸ਼ਾਸਨ ਵੱਲੋਂ, ਹਰਿਆਣਾ ਪੁਲਿਸ ਦੀ ਗੱਲ ਕਰ ਲਈਏ, ਹਰਿਆਣਾ ਪੁਲਿਸ ਵੱਲੋਂ ਇਹਨਾਂ ਕਿਸਾਨਾਂ ਨੂੰ ਇੱਥੇ ਰੋਕ ਲਿਆ ਗਿਆ ਹੈ। ਤਾਂ ਹੁਣ ਕਿਸਾਨ ਹਰਿਆਣਾ ਪੁਲਿਸ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬਿਲਕੁਲ ਇਹ ਜਿਹੜੇ ਕਿਸਾਨ ਨੇ, ਆਪਾਂ ਇੱਕ ਵਾਰ ਕਿਸਾਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ 100 ਆ ਬਜ਼ੁਰਗੋ ਜਾਣ ਨਹੀਂ ਦਿੰਦੇ ਅੱਗੇ, ਪੈਦਲ ਵੀ ਨਹੀਂ ਜਾਣ ਦਿੰਦੇ।
ਜੀ ਨਹੀਂ, ਪੈਦਲ ਵੀ ਨਹੀਂ ਜਾਣਦੇ, ਬਹੁਤ ਧੱਕਾ ਕਰਨ ਲਈ ਗੰਦੀਆਂ ਸਰਕਾਰਾਂ ਇਹੋ ਜਿਹੀਆਂ ਅਸੀਂ ਜਿਹੜੀਆਂ ਬਣਾ ਬੈਠੇ ਆ, ਇਹਨਾਂ ਨੇ ਸਾਡੇ ਪੱਲੇ ਕੁਝ ਨਹੀਂ ਰਹਿਣ। ਤਾਂ ਅਸੀਂ ਆਪਣੇ ਦਿੱਲੀ ਜਾਣਾ ਚਾਹੁੰਦੇ ਆ, ਨਹੀਂ ਜਾਣ ਦਿੰਦੇ। ਵੇਖੋ ਕੀ ਹਾਲ ਹੋਣ ਡਿਆ ਜੀ ਸਾਡਾ ਇੱਥੇ।
ਬਿਲਕੁਲ, ਆਪਾਂ ਅੱਗੇ ਅੱਗੇ ਦੀਆਂ ਇੱਕ ਵਾਰ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਆ ਕਿ ਕਿਸਾਨ ਨੇ ਜਿਹੜੇ ਉਹਨਾਂ ਨੂੰ ਪੈਦਲ ਵੀ ਨਹੀਂ, ਇਹ ਪੈਦਲ ਵੀ ਨਹੀਂ ਜਾਣ ਦਿੰਦੇ ਤੁਹਾਨੂੰ।
ਇਹ ਵੇਖੋ ਜੀ, ਇਹ ਕਹਿਣ ਨੂੰ ਲੋਕਤੰਤਰ ਹੈ। ਵੇਖੋ, ਰੋਡ ਤੇ ਲਾਇਆ ਹੋਇਆ ਨਾਕਾ, ਸ਼ਾਂਤੀਪੂਰਨ ਜਾ ਰਹੇ ਆ, ਝੰਡਿਆਂ ਤੋਂ ਸਿਵਾਏ ਹੈ ਵੀ ਕੁਛ ਕੋਲੇ ਨਹੀਂ, ਪਰ ਪਰਮਿਸ਼ਨ ਮੰਗ ਰਹੇ ਆ। ਦੱਸੋ, ਰੋਡ ਤੇ ਕਾਹਦੀ ਪਰਮਿਸ਼ਨ ਹੁੰਦੀ ਹੈ? ਵੇਖੋ, ਜਾਣਾ ਅਸੀਂ ਰਾਜਧਾਨੀ ਦਿੱਲੀ ਆ, ਪਰ ਹਰਿਆਣੇ ਦਾ ਕੀ ਢਿੱਡ ਦੁਖਦਾ ਹੈ? ਕਿਉਂਕਿ
ਬਿਲਕੁਲ, ਆ ਬਜ਼ੁਰਗ ਨੇ, ਆ ਬਜ਼ੁਰਗੋ ਪੈਦਲ ਵੀ ਨਹੀਂ ਜਾਣ ਦਿੰਦੇ ਤੁਹਾਨੂੰ।
ਨਾ ਨਾ, ਪੈਦਲ ਕਿੱਥੇ ਜਾਣ ਦਿੰਦੇ ਆ? ਆਏ ਸਾਡੀ ਪਛਾਣ, ਸਾਡੀ ਪਹਿਲਾਂ ਪਛਾਣ ਕਰਾਓ ਅਖੇ, ਪਛਾਣ ਤੇ ਪਛਾਣ ਕਰਾ ਦੇ, ਫਿਰ ਲੰਘਾ ਦੇਣਗੇ ਇਹ। ਜੇ ਪਛਾਣ ਕਰਾ ਦਿੰਨੇ ਆ, ਫਿਰ ਲੰਘਾ ਦੇਣਗੇ ਸਾਨੂੰ ਇਹ।
ਠੀਕ ਕਹਿੰਦੇ ਕੀ ਆ, ਮੰਗਦੇ ਕੀ ਆ ਹੁਣ?
ਆਂਦੇ ਆਪਣੇ ਜਿਨ੍ਹਾਂ ਦੇ ਪਛਾਣ ਕਰਵਾਓ, ਜਿਨ੍ਹਾਂ ਬੰਦਿਆਂ ਦੇ ਨਾਂ ਦਿੱਤੇ ਆ, ਜਿਨ੍ਹਾਂ ਬੰਦਿਆਂ ਦੇ ਨਾਂ ਦਿੱਤੇ ਆ, ਉਹਨਾਂ ਦੀ ਪਛਾਣ ਕਰਵਾਓ। ਜੇ ਪਛਾਣ ਕਰਾ ਦਿੰਨੇ ਅਸੀਂ, ਇਹ ਸਾਨੂੰ ਲੰਘਣ ਦੇ ਦੇਣਗੇ ਫਿਰ ਇਹ?
ਬਿਲਕੁਲ ਸਰ, ਅੱਗੇ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ?
बाहर रखो आप इसको, बाहर करो यार, मैं निकाल लूंगा इसको अंदर, फायदा है कुछ? आप बाहर रखो इसको, बाहर रखो इसको, बाहर करो।
ਮੀਡੀਆ ਤੋਂ ਇੱਕ ਕਿਸਮ ਦੀ ਦੂਰੀ ਬਣਾਈ ਹੋਈ ਹੈ। ਸਵਾਲ ਕਰ ਰਹੇ ਨੇ ਮੀਡੀਆ ਕਰਮੀ ਵੀ ਆਖਿਰਕਾਰ ਕਿਉਂ ਨਹੀਂ ਸਰ, आगे क्यों नहीं जाने दिया जा रहा है?
हमारे पास लिस्ट आई है, उसके हिसाब से पहचान करेंगे, उसके बाद परमिशन चेक करेंगे, सारे काम करेंगे, फिर जाने देंगे।
ਬਿਲਕੁਲ, ਇਹ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਆਪਣੇ ਪਹਿਚਾਣ ਪੱਤਰ ਜਿਹੜੇ, ਇੱਕ ਵਾਰ ਕਿਸਾਨਾਂ ਦੇ ਤੁਹਾਨੂੰ ਪਹਿਚਾਣ ਪੱਤਰ ਵੀ ਦਿਖਾ ਦਿੰਦੇ ਆ। ਤਾਂ ਇਹ ਜਾਣ ਨਹੀਂ ਦਿੰਦੇ, ਅੱਗੇ ਜਾਣ ਨਹੀਂ ਦਿੰਦੇ।
ਨਹੀਂ ਤਾਂ ਜਾਣੇ ਦਾ ਹਮਾਰਾ ਦੇਖ ਲਓ, ਆ ਦੇਖੋ ਹੈ ਜੀ। ਜਾਣੇ ਦੋ हमको, ਡੁੱਬ ਕੇ ਮਰ ਜਾਓ अब, ਜਾਣੇ ਦੋ ਹੁਣ, ਜਾਣੇ ਦੋ, ਡੁੱਬ ਕੇ ਮਰ ਜਾਓ। ਦੇਸ਼ ਦੇ ਰਾਖੇ ਨੇ ਤੁਸੀਂ, ਦੇਸ਼ ਨੂੰ ਉਜਾੜਨ ਲੱਗੇ ਵੇ ਹੋ।
ਇਹ ਤੁਸੀਂ ਪਹਿਚਾਣ ਪੱਤਰ ਵੀ ਦਿਖਾਤੇ, ਫਿਰ ਵੀ ਨਹੀਂ ਜਾਣ ਦਿੰਦੇ।
ਫੇਰ ਵੀ ਨਹੀਂ ਜਾਣ ਦੇ ਰਹੇ। ਹਾਂ।
ਤਾਂ ਬਿਲਕੁਲ ਆਇਡੈਂਟੀਟੀ ਆਪਣੀ ਦਿਖਾਈ ਜਾ ਰਹੀ ਹੈ, ਜਾਣ ਨਹੀਂ ਦਿੰਦੇ ਜੀ?
ਜਾਣ ਨਹੀਂ ਦਿੰਦੇ ਜੀ, ਰੋਕੀ ਬੈਠੇ ਆ, ਗਲਤ ਬੋਲੀ ਜਾਂਦੇ ਆ, ਵਿਚਾਰ ਗਲਤ ਕਰੀ ਜਾਂਦੇ ਆ, ਕੀ ਕਰੀਏ ਦੱਸੋ? ਅਜੇ ਸ਼ਾਂਤੀ ਨਾਲ ਜਾ ਰਹੇ ਹਾਂ ਅਸੀਂ ਤਾਂ, ਸ਼ਾਂਤੀ ਨਾਲ ਜਾ
ਬਿਲਕੁਲ ਬਿਲਕੁਲ ਇਹ ਬਿਲਕੁਲ ਇਹ ਤਸਵੀਰਾਂ ਨੇ, ਕਿਸਾਨ ਜਿਹੜੇ ਪੈਦਲ ਜਾਣਾ ਚਾਹੁੰਦੇ ਨੇ, ਕਿਸਾਨਾਂ ਨੂੰ ਪੈਦਲ ਵੀ ਨਹੀਂ ਜਾਣ ਦਿੱਤਾ ਜਾ ਰਿਹਾ ਦੇਸ਼ ਦੀ ਰਾਜਧਾਨੀ ਤੱਕ। ਇਹ ਆਪਣੇ ਆਪ ਦੇ ਵਿੱਚ ਸਵਾਲ ਹੈ ਵੀ ਭਾਈ ਕਿਸਾਨਾਂ ਨੂੰ ਕਿਉਂ ਨਹੀਂ ਅੱਗੇ ਜਾਣ ਦਿੱਤਾ ਜਾ ਰਿਹਾ। ਤਾਂ ਆਪਾਂ ਇੱਕ ਵਾਰ ਉਧਰਲੇ ਪਾਸੇ ਦੀਆਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਆ ਕਿ ਕਿਸਾਨ ਨੇ ਜਿਹੜੇ ਉਹ ਪੈਦਲ ਅੱਗੇ ਜਾਣਾ ਚਾਹੁੰਦੇ ਨੇ, ਦੇਸ਼ ਦੀ ਰਾਜਧਾਨੀ ਤੱਕ ਜਾਣਾ ਚਾਹੁੰਦੇ ਨੇ। ਫਿਲਹਾਲ ਜਿਹੜੇ ਕਿਸਾਨਾਂ ਨੂੰ ਇੱਥੇ ਰੋਕਿਆ ਗਿਆ ਹੈ, ਤਾਂ ਹੁਣ ਕਿਸਾਨ ਕਿਸ ਤਰੀਕੇ ਦੇ ਨਾਲ ਅੱਗੇ ਵਧਣਗੇ ਜਾਂ ਕਿ ਮਾਹੌਲ ਕੀ ਹੋਊਗਾ? 101 ਕਿਸਾਨਾਂ ਦੇ ਜਥੇ ਨੂੰ ਅੱਗੇ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ, ਇਹ ਆਪਣੇ ਆਪ ਦੇ ਵਿੱਚ ਸਵਾਲ ਹੈ। ਹਾਲਾਂਕਿ ਮਾਨਯੋਗ ਸੁਪਰੀਮ ਕੋਰਟ ਦੀ ਗੱਲ ਕਰ ਲਈਏ, ਸੁਪਰੀਮ ਕੋਰਟ ਦੇ ਆਰਡਰਸ ਦੇ ਮੁਤਾਬਕ ਜਿਹੜੇ ਕਿਸਾਨ ਨੇ ਉਹ ਪੈਦਲ ਦੇਸ਼ ਦੀ ਰਾਜਧਾਨੀ ਤੱਕ ਜਾ ਸਕਦੇ ਨੇ, ਪਰ ਹਰਿਆਣਾ ਪ੍ਰਸ਼ਾਸਨ ਵੱਲੋਂ ਆ ਜਿਹੜੀ ਬੈਰੀਕੇਡਿੰਗ ਕੀਤੀ ਹੋਈ ਆ, ਜਿਹੜੇ ਜੰਗਲਾਂ ਨੂੰ ਮੈਂ ਜਿਹੜਾ ਜੰਗਲਾ ਲਾਇਆ ਹੋਇਆ, ਤਾਂ ਇਹ ਕਿਉਂ ਲਗਾਇਆ ਹੋਇਆ, ਇਹ ਆਪਣੇ ਆਪ ਦੇ ਵਿੱਚ ਸਵਾਲ ਹੈ। ਤਾਂ ਬਾਈ ਜੀ, ਇਹ ਪੈਦਲ ਵੀ ਨਹੀਂ ਜਾਣ ਦਿੰਦੇ?
ਤੁਸੀਂ ਦੇਖ ਰਹੇ ਆ ਜੀ, ਪੈਦਲ ਹੀ ਜਾਣ ਲੱਗੇ ਆ ਜੀ, ਪੈਦਲ ਹੀ ਜਾਣ ਲੱਗਿਆ। ਹੋਰ ਸਾਡੇ ਕੋਲੇ ਕਿਹੜੇ ਸਾਧਨ ਆ? ਕੋਈ ਟਰੈਕਟਰ ਸਾਡੇ ਪਿੱਛੇ ਖੜੇ ਆ, ਆ ਕੰਧ ਕੱਢੀ ਆ, ਜਾਲੀ ਲੱਗੀ ਆ, ਪੈਦਲ ਹੀ ਜਾ ਰਹੇ ਆ ਤੁਹਾਡੇ ਹਿਸਾਬ।
ਕੀ ਕਹਿੰਦੇ, ਮੰਗਦੇ ਕੀ ਆ ਹੁਣ?
ਇਹ ਉਹਨਾਂ ਨੂੰ ਪੁੱਛੋ ਜੀ। 100 ਬੰਦਾ ਜਾ ਰਹੇ ਆ, ਉਹ ਕਹਿੰਦੇ ਪਛਾਣ ਕਰਾਓ। ਅਸੀਂ ਕਿਹਾ ਪਛਾਣ ਕੱਲੇ ਕੱਲੇ ਬੰਦੇ ਦਾ ਆਇਡੈਂਟੀਫਾਈ ਕਰਾਵਾਂਗੇ। ਤੁਸੀਂ ਭਰੋਸਾ ਦਿਓ ਸਰਕਾਰ ਤੋਂ, ਕੰਧ ਹਟਾਓਗੇ, ਸਾਨੂੰ ਪੈਦਲ ਜਾਣ ਦਿਓਗੇ? ਪਹਿਲਾਂ ਇਹ ਭਰੋਸਾ ਦਿਵਾਓ।
ਬਿਲਕੁਲ ਬਿਲਕੁਲ, ਆਪਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਬਿਲਕੁਲ, ਤੇ ਇਹ ਜਿਹੜੇ ਬਜ਼ੁਰਗਾਂ ਨੂੰ ਜਾਂ ਜਿਹੜੇ ਨੌਜਵਾਨ ਨੇ ਇਹ ਪੈਦਲ ਜਾਣਾ ਚਾਹੁੰਦੇ ਨੇ, ਇਹਨਾਂ ਨੌਜਵਾਨਾਂ ਨੂੰ ਪੈਦਲ ਵੀ ਨਹੀਂ ਜਾਣ ਦਿੱਤਾ ਜਾ ਰਿਹਾ। ਇਹ ਬਜ਼ੁਰਗੋ, ਇਹ ਪੈਦਲ ਵੀ ਨਹੀਂ ਜਾਣ ਦਿੰਦੇ ਤੁਰ ਕੇ?
ਨਹੀਂ ਜਾਣ ਨਹੀਂ ਦਿੰਦੇ ਜੀ, ਜਾਣ ਨਹੀਂ ਦਿੰਦੇ, ਪੈਦਲ ਵੀ ਨਹੀਂ ਜਾਣ ਦਿੰਦੇ। ਦੇਖੋ ਬੰਨ ਮਾਰੀ ਬੈਠੇ ਆ, ਬੰਨ ਮਾਰੀ ਬੈਠੇ ਆ ਕਿ ਇਹ ਸਰਕਾਰਾਂ ਗਿਰ ਗਈਆਂ, ਜਮਾਂ ਖਤਮ ਹੋ ਗਈਆਂ ਸਰਕਾਰਾਂ, ਇਹਨਾਂ ਦਾ ਕੋਈ ਅਸੂਲ ਨਹੀਂ।
ਮੰਗਦੇ ਕੀ ਆ ਤੁਹਾਡੇ ਤੋਂ, ਮੰਗਦੇ ਕੀ ਆ?
ਇਹ ਸਾਡਾ ਖੂਨ ਮੰਗਦੇ ਆ ਜੀ, ਇਹ ਪੰਜਾਬ ਨੂੰ ਮਾਰਨਾ ਚਾਹੁੰਦੀ ਹੈ ਸਰਕਾਰ, ਇਹ ਬੀਬੀ ਸਰਕਾਰ ਆ ਜਿਹੜੀ ਮਾਰਨਾ ਚਾਹੁੰਦੀ ਹੈ ਪੰਜਾਬ ਨੂੰ, ਖਤਮ ਕਰਨਾ ਚਾਹੁੰਦੀ ਹੈ।
ਤੁਸੀਂ ਤਾਂ ਕੱਲਾ ਡੰਡਾ ਤੇ ਝੰਡਾ ਲੈ ਕੇ ਚੱਲੇ ਹੋ, ਫਿਰ ਵੀ ਨਹੀਂ ਜਾਣ ਦਿੰਦੇ?
ਫਿਰ ਵੀ ਨਹੀਂ ਜਾਣ ਦਿੰਦੇ। ਦੱਸੋ ਕੀ ਆ ਸਾਡੇ ਕੋਲੇ? ਆ ਹੈ ਕੋਈ ਤੋਪ ਤਾਂ ਨਹੀਂ ਸਾਡੇ ਕੋਲੇ, ਤਲਾਸ਼ੀ ਕਰਕੇ ਲੰਘਣ ਦੇ ਦੇਣ, ਬਾਹਰ ਕੇ ਤਲਾਸ਼ੀ ਲੈ ਲੈਣ। ਐਵੇਂ ਤੰਗ ਕਰਦੇ ਜਨਤਾ ਨੂੰ, ਕੀ ਫਾਇਦਾ ਹੈ?
ਇਹ ਬਜ਼ੁਰਗੋ, ਤੁਹਾਡੇ ਡੰਡੇ ਤੋਂ ਹੀ ਡਰ ਗਏ, ਜਾਣ ਕਿਉਂ ਨਹੀਂ ਦਿੰਦੇ?
ਅਸਲ 'ਚ ਇਹ ਡੰਡੇ ਸਾਡੇ ਤੋਂ ਤਾਂ ਡਰਦੇ ਆ, ਕਿਉਂ ਡਰਦੇ ਆ, ਕੀ ਡਰਦੇ ਆ, ਸਾਨੂੰ ਨਹੀਂ ਪਤਾ। ਅਸਲ 'ਚ ਇਹਨਾਂ ਤੇ ਇੱਥੋਂ ਦੀ ਬੀਜੇਪੀ ਸਰਕਾਰ ਦਾ ਤੇ ਆਰਐਸਐਸ ਦਾ ਜਿਹੜਾ ਡੰਡਾ ਉਹ ਇਹਨਾਂ ਨੂੰ ਚਾੜਿਆ ਹੋਇਆ, ਕਿਉਂਕਿ ਭਾਰਤ ਦੇ ਵਿੱਚ ਸਾਰੀ ਦੁਨੀਆ ਆਪਦੀਆਂ ਸਟੇਟਾਂ 'ਚੋਂ ਦੂਜੀਆਂ ਸਟੇਟਾਂ 'ਚ ਆਪਦੇ ਵਪਾਰ ਲਈ, ਆਪਦੇ ਕੰਮ ਲਈ, ਆਪਦੇ ਰਿਸ਼ਤੇਦਾਰਾਂ ਨੂੰ ਮਿਲਣ ਲਈ ਇੱਥੋਂ ਦੀਆਂ ਬੱਸਾਂ, ਇੱਥੋਂ ਦੀਆਂ ਟ੍ਰੇਨਾਂ ਭਰ ਭਰ ਜਾਂਦੀਆਂ ਨੇ।
ਇਹ ਹੁਣ ਮੰਗਦੇ ਕੀ ਆ ਤੁਹਾਡੇ ਕੋਲ, ਕੀ ਡਿਮਾਂਡ ਕਰਦੇ ਆ ਵੀ ਕੀ ਦਿਖਾਓ ਤਾਂ ਫੇਰ ਜਾਣ ਦਿੰਦੇ ਤੁਹਾਨੂੰ ਅੱਗੇ?
ਇਹ ਸਾਨੂੰ ਕਹਿੰਦੇ ਵੀ ਆਧਾਰ ਕਾਰਡ ਦਿਖਾਓ, ਪਹਿਚਾਣ ਪੱਤਰ ਸਾਡੇ ਕੋਲੇ ਸਾਰਾ ਕੁਝ ਹੈਗਾ, ਪਰ ਸ਼ਰਤ ਇਸ ਗੱਲ ਦੀ ਅਸੀਂ ਦਿਖਾਵਾਂਗੇ, ਪਰ ਜੇ ਗੇਟ ਖੋਲਣਗੇ ਦੇਖ ਲੈਣਾ ਆਪਦੇ ਕਮਰੇ ਉਹਦੇ 'ਚ ਲਿਜਾ ਕੇ ਸਾਨੂੰ।
ਹੈਗਾ ਤੁਹਾਡੇ ਕੋਲ ਆਧਾਰ ਕਾਰਡ ਜਾਂ ਪਛਾਣ ਪੱਤਰ? ਭਾਵਨਾ ਹੈਗੀ, ਇੱਥੇ ਤਾਂ ਵੱਡੀਆਂ ਵੱਡੀਆਂ ਸਲੈਬਾਂ ਲਾਈਆਂ ਹੋਈਆਂ, 5-5 7-7 ਫੁੱਟ ਦੀਆਂ ਸਲੈਬਾਂ ਲਾਈਆਂ, ਇਹ ਕਿੱਦਾਂ ਪਰੇ ਕਰਨਗੇ ਇਹ?
ਅਸਲ 'ਚ ਇਹ ਇਸ ਗੱਲੋਂ ਨਹੀਂ ਡਰਦੇ ਕਿ ਵੀ ਪੰਜਾਬ ਦੇ ਕਿਸਾਨ ਆ ਜਾਂ ਹਰਿਆਣੇ ਦੇ ਕਿਸਾਨ ਆ, ਇਹ ਪੂਰੇ ਭਾਰਤ ਦੇ ਕਿਸਾਨ ਜਿਹੜੇ ਅੱਜ ਦਿੱਲੀ ਨੂੰ ਚਾਰੇ ਪਾਸੇ ਤੋਂ ਘੇਰਾ ਪਾਉਣ ਜਾ ਰਹੇ ਆ, ਉਹਨਾਂ ਤੋਂ ਡਰਦੇ ਮਾਰੇ ਜਿਹੜੇ ਇਹ ਸਾਡੀ ਐਂਟਰੀ ਇਹਨਾਂ ਨੇ ਇੱਥੇ ਬੈਨ ਕੀਤੀ ਆ ਵੀ ਇਹਨਾਂ ਨੂੰ ਨਹੀਂ ਦਾਖਲ ਹੋਣ ਦੇਣਾ, ਕਿਉਂਕਿ ਅਸੀਂ ਆਪਦੀਆਂ ਮੰਗਾਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਦੇ ਲਈ ਬੇਨਤੀ ਲੈ ਕੇ ਚੱਲੇ ਆ ਸਰਕਾਰ ਕੋਲੇ, ਪਰ ਇਹੀ ਬੀਜੇਪੀ ਦੀ ਸਰਕਾਰ ਆ ਜਿਹੜੀ ਸੈਂਟਰ 'ਚ ਵੀ ਆ ਤੇ ਸਾਨੂੰ ਜਾਣੀ ਜਾਣ ਤੋਂ ਵੀ ਰੋਕ ਰਹੇ ਆ। ਪਰ ਲੋਕਾਂ 'ਚ ਇਹਨਾਂ ਨੇ ਪ੍ਰਚਾਰ ਕੀਤਾ ਹੁਣ ਤੋਂ ਪਹਿਲਾਂ ਕਿ ਤੁਰ ਕੇ ਆਉਣ ਜੀ, ਪੈਦਲ ਆਉਣ, ਤੇ ਸਾਨੂੰ ਤੁਰ ਕੇ ਵੀ ਨਹੀਂ ਹੁਣ ਜਾਣ।
ਤਾਂ ਹੁਣ ਤੁਰ ਕੇ ਵੀ ਨਹੀਂ ਜਾਣ ਦਿੰਦੇ। ਬਿਲਕੁਲ ਬਿਲਕੁਲ। ਤਾਂ ਹੋਰ ਵੀ ਬਜ਼ੁਰਗ ਨੇ। ਬਜ਼ੁਰਗੋ, ਇਹ ਪੈਦਲ ਵੀ ਨਹੀਂ ਜਾਣ ਦਿੰਦੇ ਤੁਹਾਨੂੰ?
ਬਿਲਕੁਲ ਨਹੀਂ ਜਾਣ ਦੇ ਰਹੇ। ਇਹ ਕਹਿੰਦੇ ਪਛਾਣ ਪੱਤਰ ਦਿਖਾਓ, ਇਹ ਕਹਿੰਦੇ ਆਪਣੇ ਨਾਮ ਦੱਸੋ, ਲਾਈਨ ਲਾਓ। ਅਸੀਂ ਸਾਰੀਆਂ ਗੱਲਾਂ ਤੇ ਐਗਰੀ ਆਂ, ਲਾਈਨ ਲਾ ਕੇ ਬਹਿ ਜਾਂਦੇ ਆ, ਬੰਦੇ ਗਿਣ ਲੈਣ, ਪਛਾਣ ਪੱਤਰ ਦੇ ਦੇਣ, ਪਰ ਇਹ ਗਾਰੰਟੀ ਦੇਣ ਸਾਨੂੰ ਗਾਹਾਂ ਜਾਣ ਦੀ। ਇਹ ਗਾਰੰਟੀ ਦੇਣ ਵੀ ਹਾਂ ਅਸੀਂ ਤੁਹਾਨੂੰ ਗਾਹਾਂ ਜਾਣ ਦਿੰਦੇ ਹਾਂ, ਅਸੀਂ ਸਾਰਾ ਕੁਝ ਕਰਨ ਨੂੰ ਤਿਆਰ ਹਾਂ।
ਤਾਂ ਬਿਲਕੁਲ ਮੀਡੀਆ ਕਰਮੀਆਂ ਨੂੰ ਪਿੱਛੇ ਜਾਣ ਵਾਸਤੇ ਅਪੀਲ ਕੀਤੀ ਜਾ ਰਹੀ ਹੈ। ਤਾਂ ਖਾਸ ਤੌਰ ਤੇ ਹੁਣ ਜਿਹੜਾ ਹਰਿਆਣਾ ਪ੍ਰਸ਼ਾਸਨ ਵੱਲੋਂ ਕੋਈ ਐਕਸ਼ਨ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਤਾਂ ਦੇਖ ਸਕਦੇ ਹੋ ਕਿ ਕਿਸਾਨ ਨੇ ਜਿਹੜੇ ਉਹ ਪਿੱਛੇ ਵਧਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹਰਿਆਣਾ ਪ੍ਰਸ਼ਾਸਨ ਵੱਲੋਂ ਵੱਡਾ ਐਕਸ਼ਨ ਕਰਨ ਦਾ ਜਿਹੜਾ ਇੱਕ ਸੁਨੇਹਾ ਦੇ ਦਿੱਤਾ ਗਿਆ, ਤਾਂ ਹੁਣ ਕਿਸਾਨ ਪਿੱਛੇ ਵਧਦੇ ਹੋਏ ਨਜ਼ਰ ਆ ਰਹੇ ਨੇ। 101 ਕਿਸਾਨਾਂ ਦਾ ਜਥਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਸੀ। ਫਿਲਹਾਲ ਜਿਹੜਾ ਹਰਿਆਣਾ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਹਰਿਆਣਾ ਪ੍ਰਸ਼ਾਸਨ ਦਾ ਕੀ ਕਹਿਣਾ ਹੈ, ਉਹ ਵੀ ਸੁਣਦੇ ਹਾਂ।
जिनको यहाँ तक आने की परमिशन दिखाइए, अपनी आइडेंटिफिकेशन कराइए, हम जाने देंगे।
क्या आपको परमिशन मिल गई है कि इनको आगे जाने दिया जाए?
नहीं, हमारे ये दिखाएंगे ना परमिशन तो हमें।
परमिशन नहीं है।
अगर ये आधार कार्ड दिखा तो आप आगे जाने देंगे?
नहीं नहीं नहीं, परमिशन।
ये मीडिया कर्मी जरा सुनिए, पहले पहचान कराएं, ऊपर से नेताओं ने इनकी लिस्ट भेजी है, उसके बाद हम इनके ऊपर भेजेंगे, जो आदेश होगा उसके बाद बात होगी।
कर ले, पहले अपनी आइडेंटिफिकेशन तो कराएं, फिर ऊपर बात कर लेंगे हम।
पहले पहचान करना जरूरी है कि ये वो बंदे वही जा रहे कि नहीं जा रहे।
आपको लगता नहीं कि ये पंजाब के नागरिक है?
नेताओं ने जो लिस्ट भेजी है।
आपको ऐसा?
ਬਿਲਕੁਲ, ਇਹ ਜਿਹੜਾ ਕਿਸਾਨਾਂ ਦਾ ਪਹਿਚਾਣ ਪੱਤਰ ਮੰਗਿਆ ਜਾ ਰਿਹਾ ਵੀ ਭਾਈ ਆਪਣੀ ਪਹਿਚਾਣ ਦਿਖਾਓ ਜਾਂ ਪਰਮਿਸ਼ਨ ਦਿਖਾਓ ਵੀ ਕਿਸ ਪਰਮਿਸ਼ਨ ਦੇ ਤਹਿਤ ਤੁਸੀਂ ਹਰਿਆਣਾ ਹੁੰਦਿਆਂ ਹੋਇਆਂ ਦਿੱਲੀ ਜਾਓਗੇ, ਤਾਂ ਪਰਮਿਸ਼ਨ ਮੰਗੀ ਜਾ ਰਹੀ ਹੈ। ਤਾਂ ਇਹ ਜਿਹੜੇ ਕਿਸਾਨ ਆਗੂ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। 101 ਕਿਸਾਨਾਂ ਦਾ ਜਥਾ ਜਿਹੜਾ ਅੱਜ ਦਿੱਲੀ ਵੱਲ ਨੂੰ ਕੂਚ ਕਰਨਾ ਸੀਗਾ, ਕਿਸਾਨਾਂ ਨੇ ਪਹੁੰਚਣਾ ਸੀਗਾ, ਤਾਂ ਕਿਸਾਨਾਂ ਨੂੰ ਹਰਿਆਣਾ ਬਾਰਡਰ ਤੇ, ਸ਼ੰਭੂ ਬਾਰਡਰ ਤੇ ਰੋਕ ਲਿਆ ਗਿਆ। ਤਾਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿੱਥੇ ਇੱਕ ਪਾਸੇ 101 ਕਿਸਾਨਾਂ ਦਾ ਜਥਾ ਹੈ, ਮਰਜੀਵੜਿਆਂ ਦਾ ਜਥਾ ਹੈ, ਇਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਸੀ, ਤਾਂ ਦੂਸਰੇ ਪਾਸੇ ਜਿਹੜੇ ਪੈਰਾਮਿਲਟਰੀ ਫੋਰਸ ਦੇ ਜਵਾਨ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਜੰਗਲਾਂ ਨੁਮਾ ਇੱਕ ਕੈਬਨ ਬਣਾਇਆ ਹੋਇਆ ਹੈ, ਵੱਡੀਆਂ ਵੱਡੀਆਂ ਸੀਮੈਂਟ ਦੀਆਂ ਸਲੈਬਾਂ ਲਗਾ ਕੇ ਉਸ ਦੇ ਉੱਪਰ ਇੱਕ ਜੰਗਲਾਂ ਨੁਮਾ ਜਿਹੜਾ ਕੈਬਨ ਬਣਾਇਆ ਹੋਇਆ, ਤਾਂ ਉਹਦੇ ਉੱਪਰ ਉਸ ਦੀ ਛੱਤ ਦੇ ਉੱਪਰ ਜਿਹੜੇ ਹਰਿਆਣਾ ਪੁਲਿਸ ਦੇ ਜਿਹੜੇ ਜਵਾਨ ਨੇ ਜਾਂ ਪੈਰਾਮਿਲਟਰੀ ਫੋਰਸ ਦੇ ਜਵਾਨ ਨੇ ਉਹ ਤੈਨਾਤ ਨੇ। ਤਾਂ ਖਾਸ ਤੌਰ ਤੇ ਕਿਸਾਨਾਂ ਨੂੰ ਇਹੀ ਕਿਹਾ ਜਾ ਰਿਹਾ ਵੀ ਭਾਈ ਪਰਮਿਸ਼ਨ ਦਿਖਾਓ ਜਾਂ ਆਪਣੀ ਆਇਡੈਂਟੀਟੀ ਦਿਖਾਓ। ਪਰ ਕਿਤੇ ਨਾ ਕਿਤੇ ਜੇਕਰ ਮਾਨਯੋਗ ਸੁਪਰੀਮ ਕੋਰਟ ਵੱਲੋਂ ਇਹ ਕਿਹਾ ਗਿਆ ਵੀ ਭਾਈ ਕਿਸਾਨ ਪੈਦਲ ਦਿੱਲੀ ਤੱਕ ਜਾ ਸਕਦੇ ਨੇ, ਪੈਦਲ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਸਕਦੇ ਨੇ, ਤੇ ਜਿੱਥੇ ਇੱਕ ਪਾਸੇ ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਔਰ ਦੂਸਰੇ ਪਾਸੇ ਕਿਸਾਨਾਂ ਨੂੰ ਇਸ ਤਰੀਕੇ ਦੇ ਨਾਲ ਸ਼ੰਭੂ ਬਾਰਡਰ ਤੇ ਰੋਕਣਾ, ਇਹ ਆਪਣੇ ਆਪ ਦੇ ਵਿੱਚ ਸਵਾਲ ਹੈ। ਹੁਣ 101 ਕਿਸਾਨਾਂ ਦੇ ਮਰਜੀਵੜੇ ਜਥੇ ਨੂੰ ਹੁਣ ਜਿਹੜਾ ਹਰਿਆਣਾ ਪ੍ਰਸ਼ਾਸਨ ਵੱਲੋਂ ਅੱਗੇ ਜਾਣ ਦਿੱਤਾ ਜਾਏਗਾ ਜਾਂ ਨਹੀਂ, ਜਾਂ ਕਿਸਾਨ ਕਿਸ ਰਣਨੀਤੀ ਦੇ ਤਹਿਤ ਅੱਗੇ ਜਾਣਗੇ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਹਰਿਆਣਾ ਪ੍ਰਸ਼ਾਸਨ ਦਾ ਕੀ ਐਕਸ਼ਨ ਹੋਏਗਾ, ਉਹ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਫਿਲਹਾਲ ਇੱਥੋਂ ਦੀਆਂ ਹੇਠਾਂ ਦੀਆਂ ਆਪਾਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਉਹ ਦੂਰ ਦੂਰ ਤੱਕ, ਜਿੱਥੇ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੋਏਗੀ, ਤੁਹਾਨੂੰ ਕਿਸਾਨ ਹੀ ਕਿਸਾਨ ਨਜ਼ਰ ਆਉਣਗੇ। ਫਿਲਹਾਲ 101 ਕਿਸਾਨਾਂ ਦਾ ਮਰਜੀਵੜਾ ਜਥਾ ਹਰਿਆਣਾ ਹੁੰਦਿਆਂ ਹੋਇਆਂ ਦਿੱਲੀ ਜਾਣਾ ਚਾਹੁੰਦਾ ਸੀ, ਪਰ ਹਰਿਆਣਾ ਪ੍ਰਸ਼ਾਸਨ ਵੱਲੋਂ, ਹਰਿਆਣਾ ਪੁਲਿਸ ਵੱਲੋਂ ਕਿਸਾਨਾਂ ਤੋਂ ਪਰਮਿਸ਼ਨ ਮੰਗੀ ਜਾ ਰਹੀ ਹੈ, ਕਿਸਾਨਾਂ ਤੋਂ ਉਹਨਾਂ ਦੀ ਆਇਡੈਂਟੀਟੀ ਮੰਗੀ ਜਾ ਰਹੀ ਹੈ। ਤਾਂ ਹੁਣ ਕਿਸਾਨ ਕਿਸ ਤਰੀਕੇ ਦੇ ਨਾਲ ਅੱਗੇ ਜਾਣਗੇ ਜਾਂ ਹਰਿਆਣਾ ਪ੍ਰਸ਼ਾਸਨ ਵੱਲੋਂ ਕੋਈ ਹੋਰ ਐਕਸ਼ਨ ਉਲੀਕਿਆ ਜਾਂਦਾ ਹੈ, ਉਹਦੀਆਂ ਵੀ ਤੁਹਾਨੂੰ ਪਲ ਪਲ ਦੀਆਂ ਤਸਵੀਰਾਂ ਲੋਕ ਆਵਾਜ਼ ਟੀਵੀ ਦੇ ਮਾਧਿਅਮ ਰਾਹੀਂ ਜ਼ਰੂਰ ਸਾਂਝੀਆਂ ਕਰਦੇ ਰਹਾਂਗੇ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।